ਬਾਬਾ ਜੀ ਪਤਾ ਯਾਰ ਰਾਤ ਮੀਟਿੰਗ ਹੋਈ ਆ ਤੇ ਥੋਡੀ ਤਾਕਤ ਆ ਪਹਿਲੀ ਵਾਰ ਦੇਸ਼ ਦੇ ਅੰਦਰ ਨਾ ਪੰਜ ਫਸਲਾਂ ਦੇ ਐਮਐਸਪੀ ਦੇਣ ਦੀ ਗੱਲ ਕੀਤੀ ਆ ਸੈਂਟਰ ਸਰਕਾਰ ਨੇ ਉਹ ਵੀ ਸਾਰੇ ਦੇਸ਼ ਦੇ ਅੰਦਰ ਉਹ ਸਾਨੂੰ ਨਹੀਂ ਪਤਾ ਵੀ ਉਹਦੇ ਤੇ ਸਹਿਮਤੀ ਬਣੂਗੀ ਕਿਉਂਕਿ ਇਹ ਕੰਟਰੈਕਟ ਕੰਟਰੋਲ ਕਹਿੰਦੇ ਨੇ 5 ਸਾਲ ਦਾ ਪਰ ਅਸੀਂ ਆਏ ਆ ਐਮਐਸਪੀ ਗਾਰੰਟੀ ਐਮਐਸਪੀ ਦਾ ਪੱਕਾ ਗਾਰੰਟੀ ਕਾਨੂੰਨ ਬਣਵਾਉਣ ਉਹ ਤਾਂ ਸਾਡੇ ਲੀਡਰ ਗੱਲਬਾਤ ਕਰਨਗੇ ਪਰ ਬਾਬਾ ਜੀ ਜੇ ਸਹਿਮਤੀ ਨਹੀਂ ਬਣਦੀ ਕਿਉਂਕਿ ਅਜੇ ਤਾਂ ਬਹੁਤ ਮੰਗਾ ਨੇ ਠੀਕ ਹੈ ਉਹ ਤੋਂ ਬਾਅਦ ਲੀਡਰਾਂ ਵੱਲੋਂ 21 ਤਰੀਕ ਦਾ ਦਿੱਲੀ ਕੂਚ ਰੱਖਿਆ ਗਿਆ ਸਵੇਰੇ 11 ਵਜੇ ਤੇ ਤੁਹਾਨੂੰ ਪਤਾ ਹੀ ਹੈ ਵੀ ਸੈਂਟਰ ਸਰਕਾਰ ਕਿੰਨੀ ਜਲਦੀ ਮੰਨਣ ਵਾਲੀ ਹੈਗੀ ਆ ਤੇ ਸਾਰਿਆਂ ਨੂੰ ਅੱਜ ਤਾਂ ਹੱਥ ਬੰਨ ਕੇ ਬੇਨਤੀ ਕਰਦੇ ਆ ਤਿਆਰੀ ਹਰ ਪਾਸਿਓਂ ਫੁੱਲਾ ਵੀ ਵੱਧ ਤੋਂ ਵੱਧ ਦੋ ਦਿਨ ਨੇ ਪੰਜਾਬ ਵਾਲੇ ਉਹ ਹਰਿਆਣੇ ਵਾਲੋ ਜਿਹੜਾ ਬਾਰਡਰ ਲੱਗਦਾ ਨਾ ਸੰਭੂ ਬਾਰਡਰ ਖਨੋਰੀ ਬਾਰਡਰ ਬਾਬਾ ਜੀ ਇੰਨੀ ਸੰਖਿਆ ਚ ਇਕੱਠੇ ਹੋ ਜੋ ਨਾ ਵੀ ਇਹ ਅੱਜ 5 ਸਾਲ ਦਾ ਕੰਟਰੈਕਟ ਕਰਨ ਨੂੰ ਕਹਿੰਦੇ ਨੇ ਤੁਹਾਨੂੰ ਐ ਐਮਐਸਪੀ ਗਰੰਟੀ ਕਾਨੂੰਨ ਵੀ ਦੇ ਕੇ ਜਾਣਗੇ ਪਰ ਥੋੜੇ ਘੱਟ ਦੀ ਲੋੜ ਆ ਸਾਨੂੰ ਬਾਅਦ ਤੋਂ ਬਾਅਦ ਆਪਣਾ ਬਾਰਡਰ ਤੇ ਪਹੁੰਚੋ ਉਤੋਂ ਬਾਅਦ ਜਿਵੇਂ ਦੇਸ਼ ਹੋਣਗੇ ਨਾ 21 ਤਰੀਕ ਨੂੰ ਸਵੇਰੇ 11 ਵਜੇ ਦਿੱਲੀ ਨੂੰ ਕੂਚ ਕਰਾਂਗੇ ਬਸ ਹੱਥ ਬੰਨਦੇ ਆ ਬਾਬਾ ਜੀ ਆਰ ਪਾਰ ਦੀ ਲੜਾਈ ਆ ਹੁਣ ਝੁਕਣਾ ਨਹੀਂ ਹੈ ਨਾ ਤੋਂ ਜੇ ਹੁਣ ਝੁਕ ਗਏ ਫੇਰ ਦੁਬਾਰਾ ਖੜੇ ਹੁਣ ਜੋਗੇ ਨੇ ਰਾਂਗ ਦੇ ਕਿਸਾਨੀ ਨੂੰ ਬਚਾਣ ਦਾ ਖੇਤੀ ਨੂੰ ਬਚਾਣ ਦਾ ਆਹੀ ਟਾਈਮ ਆ ਲੜਦੇ ਲੋਕਾਂ ਦਾ ਟਾਈਮ ਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਜਿਹੜਾ ਅੱਜ ਲੜ ਗਿਆ ਨਾ ਫਾਰੀ ਉਮਰ ਰਾਜਾ ਬਣ ਕੇ ਰਹੂ ਆਪਣੇ ਖੇਤਾਂ ਦਾ ਵੱਧ ਤੋਂ ਵੱਧ ਨਿਕਲੋ ਬਾਬਾ ਜੀ